ਦੱਸੋ ਪ੍ਰਧਾਨ ਜੀ ਬਿਆਨ।
ਸਾਥੀਓ, ਅੱਜ ਸਾਰਾ ਪੰਜਾਬ ਦੇ ਵਿੱਚ ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਪਤਾ ਵੀ ਪੀਆਰਟੀ ਦਾ ਜਿਹੜਾ ਚੱਕਾ ਜਾਮ ਆ, ਕਿਲੋਮੀਟਰ ਗੱਡੀਆਂ, ਪ੍ਰਾਈਵੇਟ ਗੱਡੀਆਂ ਦੇ ਵਿਰੋਧ ਵਿੱਚ ਟੋਟਲ ਬੱਸਾਂ ਬੰਦ ਨੇਗੀਆਂ ਤੇ ਸਾਨੂੰ ਅਰੈਸਟ ਕਰਕੇ ਘੱਗੇ ਥਾਣੇ ਦੇ ਵਿੱਚ ਪੁਲਿਸ ਵੱਲੋਂ ਰੱਖਿਆ ਗਿਆ। ਸੋ ਅਸੀਂ ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚ ਹਾਂ। ਇੰਨੇ ਬੰਦੇ ਅਰੈਸਟ ਕਰਨ ਦੇ ਬਾਵਜੂਦ ਵੀ ਪਟਿਆਲੇ ਜਿਹੜਾ ਪ੍ਰੋਟੈਸਟ ਹੈ ਪੂਰਾ ਜ਼ੋਰਾਂ ਤੇ ਚੱਲ ਰਿਹਾ। ਪੂਰਾ ਪਟਿਆਲਾ ਬੰਦ ਹੈ, ਇੱਕ ਵੀ ਬੱਸ ਹੈ ਜਿਹੜੀ ਨਹੀਂ ਚੱਲ ਰਹੀ। ਸੋ ਸਾਰੇ ਸਾਥੀ ਸੀ ਚੜ੍ਹਦੀ ਕਲਾ 'ਚ ਆ। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਸਮੂਹ ਸਾਥੀ ਵੱਧ ਤੋਂ ਵੱਧ ਸੰਘਰਸ਼ ਦਾ ਸਾਥ ਦਿਓ। ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਪਹਿਲਾਂ ਅਸੀਂ ਲੜਾਈ ਲੜਦੇ ਸੀ ਆਪਣੇ ਪੱਕੇ ਹੋਣ ਦੀ, ਠੇਕੇਦਾਰ ਨੂੰ ਬਾਹਰ ਕੱਢਣ ਦੀ, ਪਰ ਹੁਣ ਜਿਹੜੀ ਸਾਡੀ ਲੜਾਈ ਹੈ ਉਹ ਵਿਭਾਗਾਂ ਨੂੰ ਬਚਾਉਣ ਦੀ ਲੜਾਈ ਹੈ, ਕਿਉਂਕਿ ਵਿਭਾਗ ਦਾ ਨਿੱਜੀਕਰਨ ਕਰਨ ਵਾਲੇ ਜਿਹੜੀ ਸਰਕਾਰ ਜਾ ਰਹੀ ਹੈ, ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਵਾਸਤੇ ਇਹ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਆ, ਇਹ ਤੁਲੀ ਹੋਈ ਆ ਤੇ ਅਸੀਂ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਨਹੀਂ ਪੈਣ ਦੇਣੀਆਂ। ਅਸੀਂ ਆਪਣੀ ਅਰੈਸਟ ਵੀ ਦਿੱਤੀ ਹੈ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਤਿੱਖੇ ਸੰਘਰਸ਼ ਹੈ ਜਿਹੜੇ ਉਹ ਕਰਾਂਗੇ।
ਸਾਰੇ ਵਰਕਰ ਚੜ੍ਹਦੀ ਕਲਾ ਚੋਂ ਬਾਈ।
ਚੜ੍ਹਦੀ ਕਲਾ ਚ।
ਮਾਰ ਇੱਧਰ ਸਾਡੀ ਮੁੰਡਾ।